ਹੈਲੋ, ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਕੀ ਹਾਲ ਚਾਲ? ਵਧੀਆ ਜੀ। ਆਪਾਂ ਹੋ ਗਏ ਸਕੂਲ ਲਈ ਰੈਡੀ, ਬੱਸ ਆਪਣੀ ਆਉਣੇ ਵਾਲੀ ਆ ਜੀ। ਤੇ ਪੰਛੀ ਦੀਆਂ ਆਵਾਜ਼ਾਂ ਸੁਣੋ ਜੀ ਸਵੇਰੇ ਸਵੇਰੇ। ਲੋ ਜੀ, ਹੁਣ ਆਪਾਂ ਚੱਲਦੇ ਆ ਜੀ ਸਕੂਲ ਤੇ ਆ ਕੇ ਆਪਾਂ ਵਲੋਗ ਬਣਾਵਾਂਗੇ ਜੀ। ਚੰਗਾ ਜੀ, ਹੁਣ ਆਪਾਂ ਚੱਲਦੇ ਆ ਜੀ ਸਕੂਲ, ਬੱਸ ਆਪਣੀ ਆਉਣ ਵਾਲੀ ਹੈ ਜੀ। ਬਾਕੀ ਆਪਾਂ ਵਲੋਗ ਆ ਕੇ ਕੰਟੀਨਿਊ ਕਰਾਂਗੇ। Okay, bye. ਲੋ ਜੀ ਮਿੱਤਰੋ, ਹਨੇਰੀ ਚੱਲ ਪਈ ਆ ਜੀ ਤੇ ਸਵੇਰੇ ਲੱਗਦਾ ਹੀ ਮੀਂਹ ਆਊਗਾ ਜੀ। ਸਵੇਰੇ ਵੀ ਮੀਂਹ ਪੈਣ ਲੱਗਿਆ ਹੋਤਾ ਜੀ। ਤੇ ਗੰਦ ਦੇਖੋ ਜੀ ਕਿੰਨਾ ਪੈ ਗਿਆ ਹਨੇਰੀ ਨਾਲ ਜੀ। ਆ ਲੋ ਜੀ ਮਿੱਤਰੋ ਜੀ, ਆ ਰਿਹਾ ਗੈਪ ਆ ਟੋਬੇ ਦਾ ਪਾਣੀ ਦੇ ਵਿੱਚ ਭਰ ਗਿਆ, ਜਾਂ ਹੋਰ ਭਰੂੰਗਾ ਫਿਰ ਸਾਡੇ ਗੰਨੇ ਲੱਗੂਗਾ ਜੀ। ਆ ਰਿਹਾ ਜੀ ਸਾਡਾ ਗੰਨਾ ਤੇ ਆ ਸਾਡੇ ਧਾਨ ਲੱਗੇ ਹੋਏ ਆ ਜੀ। ਤੇ ਇੱਧਰੋਂ ਸਾਡੇ ਘਰ ਦੇ ਆਲੇ ਦੁਆਲੇ ਸਾਦੇ ਵੀ ਲੱਗੇ ਹੋਏ ਆ ਜੀ। ਤੇ ਇੱਧਰ ਆ ਰਹੀ ਜੀ ਸਾਡੀ ਮੱਕੀ, ਆਹ ਸਾਡੀ ਮੱਕੀ ਖੜੀ ਹੈ ਜੀ। ਤੇ ਆ ਸਾਡੇ ਘਰ ਦੇ ਨਾਲ ਸਫੈਦੇ ਲੱਗੇ ਹੋਏ ਆ ਜੀ। ਤੇ ਅੱਗੇ ਸਾਡੇ ਧਾਨ ਆ ਜੀ, ਆਹ ਧਾਨ ਵੀ ਸਾਡੇ ਆ ਜੀ। ਤੇ ਇੱਧਰ ਆ ਸਾਡਾ ਅਮਰੂਦ ਹੈ ਜੀ। ਤੇ ਇੱਧਰ ਆ ਸਾਡੇ ਸੁਹਾਗੇ ਖੜੇ ਆ। ਤੇ ਇੱਧਰ ਆ ਹਲ ਖੜਾ ਜੀ। ਤੇ ਆ ਸਾਡੇ ਘਰ ਦਾ ਪਿਛਲਾ ਗੇਟ ਆ ਜੀ, ਉਰੇ ਨੂੰ ਸਾਡਾ ਟਰੈਕਟਰ ਟਰੂਕਟਰ ਨਿਕਲਦਾ ਜੀ। ਤੇ ਅੱਗੇ ਜਾਮਣ ਖੜੀ ਹੈ ਸਾਡੀ। ਤੇ ਅੱਗੇ ਸੰਤਰਾ ਖੜਾ ਜੀ। ਸੰਤਰੇ ਨੂੰ ਸੰਤਰੇ ਲੱਗੇ ਹੋਏ ਆ ਪਰ ਹਲੇ ਕੱਚੇ ਆ ਜੀ। ਤੇ ਉਹਦੇ ਅੱਗੇ ਇੱਕ ਜਾਮਣ ਹੋਰ ਖੜੀ ਆ ਜੀ। ਆ ਰਹੀ ਸੰਤਰੇ ਜੀ, ਪਰ ਹਲੇ ਕੱਚੇ ਆ ਜੀ। ਤੇ ਅੱਗੇ ਜਾਮਣ ਆ ਜੀ, ਉਹ ਅੱਗੇ ਔਲਾ ਜੀ, ਪਰ ਔਲਾ ਜੀ ਨੂੰ ਹਲੇ ਤੱਕ ਲੱਗਿਆ ਨਹੀਂ ਜੀ। ਤੇ ਉਹ ਸਾਡਾ ਚੱਠਾ ਜੀ, ਜਿਹਦੇ ਨਾਲ ਸਾਡੇ ਖੇਤ ਨੂੰ ਪਾਣੀ ਲੱਗਦਾ ਜੀ। ਤੇ ਇੱਧਰ ਪੰਛੀ ਬੋਲਣ ਲੱਗੇ ਹੋਏ ਆ ਜੀ। ਆ ਲੋ ਜੀ, ਮਿਲੋ ਜੀ ਮੇਰੇ ਮਾਸੀ ਦੇ ਮੁੰਡੇ ਨੂੰ।
ਸਤਿ ਸ਼੍ਰੀ ਅਕਾਲ।
ਤੇ ਇੱਧਰ ਮਿਲੋ ਜੀ ਮੇਰੇ ਚਾਚੇ ਦੇ ਮੁੰਡੇ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਇਹਦਾ ਵੀ ਚੈਨਲ ਆ YouTube ਪਾ, ਅਰਮਾਨ ਉਨਾਹਠ ਗਿਆਰਾਂ। ਆ ਵੀ ਅਰਸ਼ਦੀਪ ਸਿੰਘ ਇਹਦਾ ਨਾਮ ਆ ਜੀ। ਆ ਗੇਮ ਬਹੁਤ ਖੇਡਦਾ ਜੀ ਤੇ ਆ ਅਰਸ਼ ਮਹਲ ਗੇਮਿੰਗ ਚੈਨਲ ਪਰ ਗੇਮਾਂ ਦੀਆਂ ਹੀ ਪਾਈ ਜਾਂਦਾ ਜੀ ਵੀਡੀਓ। ਚੱਲਦੇ ਹਾਂ ਹੁਣ ਆਪਾਂ ਪਿੰਡ ਵਿੱਚ ਨੂੰ ਜੀ। ਛੁੱਟੀ ਹੈਗੀ ਕੱਲ੍ਹ ਨੂੰ ਜੀ?
ਹਾਂ, ਨਾ, ਸੋਮਵਾਰ ਦੀ ਆ।
ਤੇ ਸੋਮਵਾਰ ਦੀ। ਤੈਨੂੰ ਹੈਗੀ ਸੋਮਵਾਰ ਦੀ?
ਮੈਨੂੰ ਵੀ ਹੈਗੀ ਆ।
ਅੱਛਾ ਜੀ, ਸਾਰਿਆਂ ਨੂੰ ਸੋਮਵਾਰ ਦੀ ਛੁੱਟੀ ਆ ਜੀ। ਸੋਮਵਾਰ ਨੂੰ ਲਵਾਂਗੇ ਨਜ਼ਾਰੇ। ਤੇ ਅੱਜ ਸਾਨੂੰ ਇੱਕ ਕਿਸੇ ਦਾ ਕਮੈਂਟ ਆਇਆ ਸੀਗਾ ਜੀ ਕਿ ਦੱਲੀ ਦਾ ਘਰ ਦਿਖਾਓ ਜੀ, ਉਹ ਵੀ ਦਿਖਾਵਾਂਗੇ ਜੇ ਟਾਈਮ ਲੱਗਿਆ ਜੀ।
ਤੇ ਹੁਣ ਆਪਾਂ ਚੱਲਦੇ ਆ ਜੀ ਪਿੰਡ ਵਿੱਚ ਨੂੰ, ਫਿਰ ਸਾਨੂੰ ਦਿਖਾਉਂਦੇ ਆ ਜੀ। ਇੱਧਰ ਆ ਫੋਨ ਚਲਾਈ ਜਾਂਦਾ ਜੀ, ਹੁਣ ਵੀ ਦੇਖੋ ਫੋਨ ਹੱਥ ਵਿੱਚ ਆ ਜੀ। ਤੇ ਆਹ ਦੇਖੋ ਜੀ, ਫੋਨ ਨਹੀਂ ਛੱਡਦਾ ਜੀ ਹੈਗਾ ਆਹ।
ਜ਼ਿਆਦਾਤਰ ਚੱਲਦੇ ਹੋ ਰਹਿੰਦੇ ਆ। ਰਸਤੇ ਜਾਂਦੇ ਜਾਂਦੇ ਉਹ ਵੀ ਖੇਡਣਾ ਦੀ।
ਆ ਗੇਮ ਬਹੁਤ ਖੇਡਦਾ ਜੀ, ਇੱਕ ਗੇਮਾਂ ਦੀਆਂ ਵੀਡੀਓ ਪਾਈ ਜਾਂਦਾ। ਇਹਨੂੰ ਮੈਂ ਇੱਦਾਂ ਕਿਹਾ ਕਿ ਜਿੱਦਾਂ ਦੀ ਮੈਂ ਪਾਉਂਦਾ ਇੱਦਾਂ ਦੀ ਵੀਡੀਓ ਪਾਈ ਕਰ, ਗੇਮਾਂ ਦੀਆਂ ਪਾਈ ਜਾਂਦਾ। ਤੇ ਇੱਧਰ ਹੀ ਇਹ ਚੈਨਲ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਅਰਮਾਨ ਉਨਾਹਠ ਗਿਆਰਾਂ। ਆ ਵੀ ਵਲੋਗ ਪਾਉਂਦਾ ਜੀ ਮੇਰੇ ਵਰਗੇ, ਪਰ ਆਹ ਤਾਂ ਹੀ ਗੇਮਾਂ ਦੀ ਪਾਈ ਜਾਂਦਾ ਜੀ। ਆ ਦੇਖੋ, ਹੁਣ ਵੀ ਫੋਨ ਹੱਥ ਚਾਹੀਦੇ। ਮਹਲ ਚਾਚੇ ਦਾ ਵੀ ਸਾਰਾ ਘਰ ਢਾਹ ਹੋ ਗਿਆ ਜੀ।
ਘੰਟੇ ਲਾਤੇ ਨਾ ਭਾਈ ਡੰਗਲ ਚ।
ਲਓ ਜੀ, ਹੁਣ ਆਪਾਂ ਚੱਲਦੇ ਆ ਜੀ। ਆਇਆ ਓਏ, ਤੇ ਜਾਂਦੇ ਆ ਜੀ ਹੁਣ ਆਪਾਂ।
ਵਧੀਆ ਬਸ। ਉਹ ਆ ਲੈ ਕਰ।
ਉਹ ਛੱਡ ਦੇ ਫੋਨ,
ਕਰਤਾ ਬੰਦ।
ਫੋਨ ਹੀ ਦੇਖੀ ਜਾਂਦਾ ਸਾਰਾ ਦਿਨ। ਮੇਰੇ ਆੜੀ ਕਰਨ ਨੂੰ।
ਸਤਿ ਸ੍ਰੀ ਅਕਾਲ ਜੀ, ਕਿੱਦਾਂ ਸਾਰੇ?
ਅੱਛਾ ਜੀ, ਹਾਂਜੀ।
ਠੀਕ ਠਾਕ ਹੈ ਜੀ?
ਚਲੋ ਜੀ, ਹੁਣ ਆਪਾਂ ਚੱਲਦੇ ਆ ਜੀ ਦੱਲੀ ਦਾ ਘਰ ਦਿਖਾਉਣ ਵਾਸਤੇ। ਦੱਲੀ ਦਾ ਘਰ ਆਪਾਂ ਦਿਖਾ ਨਹੀਂ ਸਕੇ ਜੀ, ਸ਼ਾਮ ਹੋ ਗਈ ਤੀ, ਨਾਲੇ ਆਪਾਂ ਨੂੰ ਪਤਾ ਨਹੀਂ ਹੈ ਕਿਹੜਾ ਤਾ ਜੀ। ਦੱਲੀ ਦਾ ਘਰ ਆਪਾਂ ਕਿਸੇ ਨੈਕਸਟ ਵਲੌਗ ਵਿੱਚ ਦਿਖਾਵਾਂਗੇ ਜੀ। ਹੁਣ ਆਪਾਂ ਚੱਲਦੇ ਆ ਜੀ। ਆਪਾਂ ਕਰਦੇ ਆ ਵਲੌਗ the and. ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।
ਚਲੋ ਜੀ, ਹੁਣ ਬਲੌਗ ਦਾ ਆਪਾਂ ਕਰਦੇ ਜੀ ਐਂਡ। ਤੁਸੀਂ ਸਾਰੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਹਾਂਜੀ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।
ਸਾਡੇ ਚੈਨਲ ਨਾਲ ਜੁੜੇ ਰਹੋ।
ਇੱਧਰ ਮਿਲੋ ਜੀ। ਕਰਦੇ
ਬਾਏ ਬਾਏ ਬਾਏ।
ਚੰਗਾ ਜੀ, ਹੁਣ ਆਪਾਂ ਕਰਦੇ ਜੀ ਵਲੌਗ the and. Okay bye, ਮਿਲਦੇ ਹਾਂ ਕਿਸੇ ਨੈਕਸਟ ਵਲੌਗ ਵਿੱਚ।